ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ ਤੋਂ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 6-7 ਨਗ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਚਾਰ ਝੋਟੀਆਂ ਤੇ ਦੋ ਵਹਿੜਾਂ ਵਾ ਬਾਈ ਦੇ ਕੋਲ ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਲਾਤੀ ਮਿੰਨੀ ਮੰਡੀ ਆ।
ਇਸ ਤਰ੍ਹਾਂ ਹੀ ਆ ਭਾਜੀ, ਰੌਣਕਾਂ ਲੱਗੀਆਂ ਰਹਿੰਦੀਆਂ ਆ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਘਰ 'ਚ ਹੀ ਵੀਰ ਨੇ ਮੰਡੀ ਦਾ ਮਾਹੌਲ ਬਣਾਇਆ ਤੇ ਬਾਈ ਜੀ ਆਪਣਾ
ਹਾਂਜੀ, ਏਦਾਂ ਹੀ ਭਾਜੀ ਮਾਲ ਆਉਂਦਾ ਵੇਖਦਾ, ਆਉਂਦੀਆਂ ਜਾਂਦੀਆਂ ਸੋਹਣੀਆਂ ਲੱਗਦੀਆਂ ਜੱਗੇ ਭਾਜੀ ਇਹ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਜੀ।
ਤੇ ਫੋਨ ਨੰਬਰ 8264142131 ਹੈ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਝੋਟੀ ਤੋਂ ਕਰਨਾ ਕਿ ਵਹਿੜਾਂ ਤੋਂ?
ਹਾਂਜੀ, ਵਹਿੜਾਂ ਵਿਖਾਈਏ ਭਾਜੀ ਪਹਿਲਾਂ।
ਠੀਕ ਹੈ ਜੀ।
ਹਾਂਜੀ,
ਲਓ ਜੀ, ਵਹਿੜਾਂ ਤੋਂ ਕਰਦੇ ਆ ਸ਼ੁਰੂਆਤ।
ਬਾਕੀ ਵੀਰਾਂ ਭਰਾਵਾਂ ਨੂੰ ਭਾਜੀ ਆਪਾਂ ਪਹਿਲਾਂ ਬੇਨਤੀ ਕਰਦੇ ਆਂ, ਮਾਲ ਸਾਰਾ ਸੋਇਆ, ਦੋ ਟਾਈਮ ਚ ਉਹ ਭਾਵੇਂ ਚਾਰ ਟਾਈਮ ਚ ਉਹ ਤਸੱਲੀ ਕਰੋ।
ਅੱਛਾ ਜੀ। ਠੀਕ ਹੈ ਜੀ।
ਠੀਕ ਆ, ਜੇ ਕੋਈ ਵੀਰ ਆਨਲਾਈਨ ਪਸ਼ੂ ਖਰੀਦਦਾ ਆ, ਉਹਨੂੰ ਆਪਾਂ ਗਰੰਟੀ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਬਾਈ ਵੱਲੋਂ ਬੇਨਤੀ ਆ ਵੀ ਜਿਹੜਾ ਸੂਇਆ ਸਵਾਇਆ ਆਪਣੀ ਦੋ ਡੰਗ ਤਿੰਨ ਡੰਗ ਚਾਏ ਕਰ ਸਕਦਾ ਵਾ।
ਆ ਭਾਜੀ ਦੂਜਾ ਸੂਆ ਆ ਵੈੜ ਦਾ, ਸੀਲ ਸਲੱਗ ਵੇਖ ਲਓ, ਵੱਛੀ ਮਗਰ ਜੇ ਸੂਈ ਨੂੰ ਆ ਵੇਖੋ 3-4 ਦਿਨ ਹੋ ਗਏ ਜੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਤੇ 3 ਤੋਂ 4 ਦਿਨ ਹੋ ਗਏ ਆ ਸੂਈ ਨੂੰ।
ਹਾਂ ਹਾਂਜੀ ਭਾਜੀ, ਕੋਈ ਵੀਰ ਬੋਲਾ ਲਾ ਲੇ, ਦੁੱਧ ਲਾ ਲੇ, 9 ਕਿਲੋ ਪੱਕਾ ਜੇ, 8 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਕਿੰਨਾ ਬਾਈ ਇੱਕ ਬੌਲਾ ਆ ਜੇ? ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, 9 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਹੈ ਵੀ ਝੁੰਗੀ ਆ ਕਰਮ ਵਾਲੀ, ਬਹੁਤ ਹੀ ਕਰਮ ਵਾਲਾ ਪਸ਼ੂ ਹੁੰਦਾ ਵਾ ਝੁੰਗਾ।
ਬਾਕੀ ਚਵਾ ਚੂ ਭਾਜੀ ਬੜਾ ਸੋਹਣਾ ਵੈੜ ਦਾ ਲੱਗਾ, ਥਣ ਗੁੱਲ ਵੇਖੋ ਸਪੈਸ਼ਲ।
ਤੇ ਚੈੱਕ ਕਰ ਸਕਦੇ ਚੱਡਾ ਵਾਲੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਐਨ ਗਿੱਠ ਗਿੱਠ ਤੇ ਲੱਗਾ ਵਾ।
ਹਾਂਜੀ
ਬਈ ਕਿੰਨਾ ਭਰਜੂ ਦੁੱਧ?
ਭਾਈ, ਦੁੱਧ ਜ਼ਿਆਦਾ ਨਹੀਂ, 13-14 ਕਿਲੋ ਰਮਾਨ ਨਾਲ ਚਵਾਊਗੀ।
ਅੱਛਾ ਜੀ।
ਹਾਂਜੀ, ਬਾਕੀ ਵੱਛੀ ਮਗਰ ਆ, ਜਾਇਜ਼ ਭਾਅ ਨਾਲ ਦੇਣੀ ਆ।
ਠੀਕ ਹੈ। ਲਓ ਜੀ 13, ਠੀਕ ਹੈ, ਠੀਕ ਹੈ ਜੀ। 13 ਤੋਂ 14 ਲੀਟਰ ਜਿਹੜਾ ਦੁੱਧ ਭਰੂਗੇ ਤੇ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ
ਹਾਂਜੀ,
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਬਾਕੀ ਭਾਜੀ ਗਰਮੀ ਦੀ ਪਰਵਾਹ ਘੱਟ ਹੀ ਕਰਦੀ ਏ।
ਅੱਛਾ ਜੀ।
ਹਾਂਜੀ, ਨਾ ਗਰਮੀ ਦੀ ਪਰਵਾਹ ਨਾ ਸਿਆਲ ਦੀ, ਠੰਡੀ ਵੇਖੋ। ਆ ਮਗਰੋਂ ਮਾੜਾ ਜਿਹਾ ਲੇਵਾ ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਜੀ ਸੀਲੀਆਂ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ ਤੇ ਥਣ ਜਿਹੜਾ ਐਨ ਸਪੈਸ਼ਲ ਲੱਗਾ ਵਾ।
ਆਹ ਵੇਖੋ ਥਣ ਵੇਖੋ ਲੱਗਾ ਭਾਜੀ ਵਿਰਲਾ ਚਵਾਈ ਵਾਲਾ, ਚਵਾ ਹੀ ਬੜਾ ਲੱਗਾ ਵੈੜ ਨੂੰ ਭਾਜੀ।
ਠੀਕ ਹੈ ਬਾਈ, ਇਹਦਾ ਮੁੱਲ ਫਿਰ
ਮੁੱਲ 40,000 ਜੇ 35 ਦੀ ਦੇ ਦਈਏ,
ਕਰ ਦਈਏ ਜੈਸ ਨੂੰ ਹੀ?
1000 ਛੋੜ ਭਾਈ 34 ਦੀ ਦੇ ਦਾਂਗੇ।
ਠੀਕ ਹੈ। ਲਓ ਜੀ 34,000 ਦੀ ਤੇ ਦੂਜੇ ਨੰਬਰ ਤੇ।
ਹਾਂਜੀ, ਆ ਵੀ ਵੈੜ ਠੰਡੀ ਜਵਾ ਵੇਖ ਲਓ, ਰਾਤ ਦੀ ਸੂਈ ਆ, ਵੱਛਾ ਏ ਮਗਰ।
ਠੀਕ ਹੈ। ਲਓ ਜੀ, ਇਹ ਬਿਲਕੁਲ ਤਾਜੀ ਸੂਈ ਆ ਤੇ ਮੇਲ ਕਾਫ ਆ ਗਿਆ ਤੇ ਪਿੱਛੇ। ਬਈ ਕਿੰਨਾ ਕੱਢਿਆ ਬੋਲਾ ਕੋ?
ਬੋਲਾ ਭਾਈ 1.5-2 ਕਿਲੋ ਚੋਗੇ ਹੁਣੇ ਪਾਸ ਕਰਕੇ ਆਈ ਆਪਣੇ ਕੋ।
ਅੱਛਾ ਜੀ।
ਹਾਂਜੀ, ਨਾੜੂ ਨਾਲ ਰਾਤ ਦੀ ਵੈੜ ਸੂਈ ਏ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਰਾਤੀ ਸੂਈ ਆ ਤੇ ਬਾਕੀ ਦਿਨੇ ਬਾਈ ਨੇ ਕੋਈ 1.5 ਲੀਟਰ ਜਿਹੜੀ ਚਵਾਈ ਕਰਕੇ ਲੈ ਕੇ ਆਇਆ ਵਾ ਪਾਸ ਕਰਕੇ।
ਸੀਲ ਸਲਾਗੇ ਵੀ ਭਾਜੀ ਪੂਰੀ ਆ, ਜਿਆਦੇ ਮਾਲ ਚੋਂ ਆਈ, ਥੋੜੀ ਜਿਹੀ ਲਿੱਸੀ ਰਹੀ ਭਾਜੀ।
ਅੱਛਾ ਜੀ।
ਹਾਂਜੀ, ਕੋਈ ਵੀਰ ਸਾਂਭਣ ਵਾਲਾ ਲੈ ਗਿਆ ਤੇ ਦੁੱਧ ਜ਼ਿਆਦਾ ਨਹੀਂ, 13-14 ਕਿਲੋ ਚਵਾਊਗੀ।
ਠੀਕ ਹੈ, ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਕੱਦ ਜਿਹੜਾ ਬਹੁਤ ਹੀ ਚੰਗਾ ਕਰਦੀ ਕਰਮ ਵਾਲੀ।
ਹਾਂਜੀ, ਚੋਣ ਚਵਾ ਭਾਜੀ ਇਹਨੂੰ ਵੀ ਬੜਾ ਵਧੀਆ ਲੱਗਾ ਏ।
ਇਹ ਬਾਈ ਕਿੰਨਾ ਕੱਢ ਜੂ ਦੁੱਧ?
ਦੁੱਧ ਭਾਜੀ 13-14 ਕਿਲੋ ਰਮਾਨ ਨਾਲ ਭਰੂਗੀ, ਵੀਰ ਸਾਂਭਣ ਵਾਲਾ ਲੈ ਗਿਆ ਤੇ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 13-14 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ ਹਾਂਜੀ ਭਾਜੀ, ਠੰਡੀ ਧੀਰੀ ਆ।
ਠੀਕ ਹੈ ਬਾਈ, ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਭਾਈ 40 ਕਰਦੇ, 38 ਦੀ ਦੇ ਦਈਏ।
ਇਹ ਵੀ ਜੈਸ ਨੂੰ ਹੀ ਬਾਈ ਜੀ ਕਰ ਦਈਏ।
ਭਾਈ 34 34,000 ਦਾ ਜੋੜਾ ਦਵਾਂਗੇ, ਜਿਹੜੀ ਮਰਜ਼ੀ ਵੀਰ ਕੋਲ ਲੈ ਜੇ।
ਅੱਛਾ ਜੀ। ਠੀਕ ਆ, ਲਓ ਜੀ, ਇਹ ਵੀ 34,000 ਦੀ, ਜੇ ਕੋਈ ਜੋੜਾ ਲੈ ਜੇ ਤੇ?
ਕੋਈ ਵੀਰ ਜੋੜਾ ਲੈ ਜੇ, 2 ਘੱਟ 70 ਦਾ ਬਣਦਾ, 65,000 ਦਾ ਦਵਾਂਗੇ ਜੋੜਾ ਹੀ।
ਠੀਕ ਆ, ਠੀਕ ਆ, ਠੀਕ ਆ।
ਹਾਂ ਨਾ।
ਲਓ ਜੀ, ਜੋੜਾ ਜਿਹੜਾ 65,000 ਦਾ ਬਾਈ ਕਹਿੰਦਾ ਕਿ ਦੇ ਦਾਂਗੇ।
ਹਾਂਜੀ।
ਬਿਲਕੁਲ ਹੀ ਨਾਰਮਲ ਰੇਟ। ਤੇ ਬਾਈ ਆਹ ਕਿਵੇਂ ਆ ਗਈ ਝੋਟੀ?
ਆਹ ਝੋਟੀ ਆ ਗਈ ਏ ਭਾਈ, ਪਹਿਲਾ ਸੂਆ ਸੂਈ ਆ, ਦੂਜੇ ਲਈ ਗਾਂ ਗੱਭਣ ਆ, ਸੂਈ ਨੂੰ ਮਹੀਨੇ 4-5 ਹੋ ਗਏ, ਉਹ ਕੱਟੀ ਮਗਰ ਜੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਭਾਈ ਦੁੱਧ ਜਦੋਂ ਹਲੇ 6 ਕਹਿ ਦਈਏ, 5 ਕਿਲੋ ਦੁੱਧ ਪੱਕਾ ਜੇ।
ਅੱਛਾ ਜੀ।
ਹਾਂਜੀ, ਕੱਟੀ ਮਗਰ ਆ ਤੇ ਅੱਜ 40 ਦਿਨ ਹੋ ਗਏ ਜੇ ਟੀਕਾ ਲੱਗੇ ਨੂੰ, ਬੇਸ਼ੱਕ ਮੇਰਾ ਵੀਰ ਕੋਈ ਡਾਕਟਰ ਨਾਲ ਲੈ ਕੇ ਚੈੱਕ ਕਰਾ ਕੇ ਲੈ ਜੀ।
ਠੀਕ ਆ। ਅੱਛਾ ਜੀ। ਠੀਕ ਹੈ, ਠੀਕ।
ਹਾਂਜੀ, ਬਾਕੀ ਆਪਾਂ ਚੈੱਕ ਪਾਸ ਨਹੀਂ ਹੋਈ, ਗਰੰਟੀ ਨਹੀਂ ਇਹ ਦਿੰਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, 5 ਲੀਟਰ ਹੀ ਵੀਰ ਕੋਈ ਮੰਨ ਕੇ ਖੜੇ ਬਾਈ ਕਹਿੰਦਾ।
ਹਾਂਜੀ। ਜੇ ਕੋਈ ਵੀਰ ਆਖੂ ਚੈੱਕ ਕਰਾ ਕੇ ਭੇਜ ਦੋ, ਆਪਾਂ ਚੈੱਕ ਕਰਾ ਕੇ ਵੀ ਭੇਜ ਦਾਂਗੇ। ਜੇ ਖਾਲੀ ਹੋਊ ਖਾਲੀ ਦੱਸਾਂਗੇ, ਗੱਭਣ ਹੋਊ ਗੱਭਣ ਦੱਸਾਂਗੇ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਘਰ ਵਾਲੇ ਕੋਲ ਝੋਟੀ ਲਈ ਆ ਭਾਜੀ।
ਅੱਛਾ ਜੀ।
ਮਾਲ ਜ਼ਿਆਦਾ ਭਾਜੀ ਆਪਾਂ ਘਰਾਂ ਚੋਂ ਲੈਨੇ, ਭਲਾ 2 ਦਿਨ ਨਾ ਲੱਭੇ।
ਬਿਲਕੁਲ ਬਿਲਕੁਲ ਸਹੀ ਗੱਲ। ਲਓ ਜੀ, ਜੈਡ ਬਲੈਕ ਆਈ ਜੀ ਝੋਟੀ, ਫੇਸ ਕੁਆਲਿਟੀ ਦਾ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਵਾ ਤੇ ਹੈ ਵੀ ਸਿੰਗਲ ਹੱਡੀ।
ਭਾਣਾ ਲਿਆ ਕੇ ਭਾਣਾ ਦੇ ਦਈਦਾ ਗਾੜੀ।
ਭਾਈ ਸੱਜਰ ਨੇ ਕਿੰਨਾ ਕੁ ਭਰਿਆ?
ਸੱਜਰ ਭਾਈ 10 ਕਿਲੋ ਦੁੱਧ ਚੋਂਦੀ ਰਹੀ ਹੈ ਪਹਿਲੇ ਸੂਆ ਜੀ, ਹੁਣ ਦੂਜੇ ਲਈ ਗਾੜੀ ਗੱਭਣ ਜੇ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨੇ 10 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਦੂਜੇ ਸੂਏ ਲਈ ਗਾਂ ਗੱਭਣ ਹੈ, ਕੋਈ 40 ਕੁ ਦਿਨ ਦੇ ਆਸ-ਪਾਸ।
ਮੁੱਲ ਭਾਜੀ ਹਾਂ ਨਾ ਜਾਇਜ਼, ਬਿਲਕੁਲ ਜਾਇਜ਼ ਕਰ ਦੇਣਾ ਇਹਦਾ।
ਅੱਛਾ ਜੀ।
ਹਾਂਜੀ।
ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਹੀ ਜਿਹੜਾ ਜਾਇਜ਼ ਕਰਾਂਗੇ। ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਨੋਕ ਵਾਲਾ, ਤੇ ਪਿੱਛੇ ਵੀ ਚਲੋ ਫੀਮੇਲ ਕਾਫ ਕੋਈ ਸਾਂਭ ਲਊਗਾ ਤੇ ਚਲੋ ਚੰਗਾ ਤਿਆਰ ਹੋ ਜਾਊਗਾ।
ਇੱਧਰ ਮਾਰ ਦੋ ਕੈਮਰਾ ਮਾੜਾ ਜਿਹਾ ਚੱਡੇ ਦੇ।
ਲਓ ਜੀ, ਆਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ। ਭਾਈ ਜੀ, ਇਹਦਾ ਮੁੱਲ ਫਿਰ?
ਮੁੱਲ ਭਾਈ ਇਹਦਾ 50,000 ਕਰਦੇ, 48 ਦੀ ਦੇ ਦਈਏ।
ਇਹ ਵੀ ਜੈਸ ਨੂੰ ਹੀ ਕਰੀਏ।
40-42,000 ਦੀ ਤੇ ਜੱਗੇ ਭਾਈ ਤੁਹਾਨੂੰ ਪਤਾ ਉਦਾਂ ਹੀ ਆ।
ਹਾਂਜੀ।
46,000 ਦੀ ਭਾਜੀ ਹਾਂ ਨਾ ਦੇ ਦਾਂਗੇ, ਜੇ ਚੋਂ ਛੋੜ ਕਰਨੀ 200।
ਠੀਕ ਆ। ਲਓ ਜੀ, 46,000 ਦੀ ਐਨ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ। ਚਲੋ ਕੋਈ ਨਿਕਲ ਆਈ ਤੇ ਗਾਂ ਰੁਪਈਆਂ ਦੀ ਆ, ਵਾਧੇ ਵੱਡੀ ਆ।
ਹਾਂਜੀ। ਬਾਕੀ ਭਾਜੀ ਆਹ ਦੂਜਾ ਸੂਆ ਝੋਟੀ ਆ ਗਈ ਏ।
ਠੀਕ ਆ। ਲਓ ਜੀ, ਚੌਥੇ ਨੰਬਰ ਤੇ।
ਇਹ ਆਪਾਂ ਭਾਜੀ ਗੱਭਣ ਲਈ ਸੀ ਝੋਟੀ।
ਅੱਛਾ ਜੀ।
ਪਿਛਲੀ ਵੀਡੀਓ 'ਚ ਵੀ ਆਪਾਂ ਇਹਦਾ 88,000 ਰੁਪਇਆ ਮੁੱਲ ਪਾਇਆ ਸੀ, ਕੋਈ ਵੀਰ ਕੱਢ ਕੇ ਵੇਖ ਲੇ।
ਅੱਛਾ ਜੀ।
ਗੱਭਣ ਪਾਸ ਕੀਤੀ, ਚੌਂ ਥਣਾਂ ਭਾਈ ਚੇਪਾ ਆਇਆ, ਧਾਰ ਧਾਰ ਮਾਰੀ ਆ।
ਠੀਕ ਆ।
ਤੇ ਹੁਣ ਪਰਲਾ ਮਗਰਲਾ ਥਣ ਨਹੀਂ, ਉਹ ਬਹਿਣੀ ਵਾਲੇ ਦਾ ਮਗਰਲਾ ਥਣ ਜਿਹੜਾ, ਉਹ ਚੋਂ ਪਾ ਅੱਧਾ ਕਿਲੋ ਦੁੱਧ ਹੁੰਦਾ, ਆਪਾਂ ਤਿੱਲੜਾਂ ਦੀ ਝੋਟੀ ਦੇਣੀ ਏ।
ਹਾਂਜੀ। ਅੱਛਾ ਜੀ।
ਲਈ ਆਪਾਂ ਚੌਵਾਂ ਜੇ।
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਆਹ ਜਿਹੜੇ ਘਾਟੇ ਵਪਾਰੀ ਨੂੰ ਪੈਂਦੇ ਜੇ।
ਪਰਸੋਂ ਦੀ ਭਾਈ ਸੂਈ, ਕੱਟਾ ਮਗਰ ਆ, ਜੇਰ ਜੂਰ ਪ੍ਰੋਪਰ ਪਾਈ, ਸਾਡੇ ਘਰ ਸੂਈ ਆ।
ਠੀਕ ਆ।
ਹਾਂਜੀ।
ਲਓ ਜੀ, ਇਹਦੇ ਪਿੱਛੇ ਮੇਲ ਕਾਫ ਜੇ। ਤੇ ਭਾਈ ਇਹ ਕੋ ਕਿੰਨਾ ਕੁ ਬੌਲਾ ਫਿਰ ਜੀ?
ਇਹਦੇ ਥੱਲੇ ਭਾਈ 5-6 ਕਿਲੋ ਬੋਲਾ ਹੀ ਹੈ ਜੇ।
ਠੀਕ ਆ। ਲਓ ਜੀ, 5-6 ਲੀਟਰ ਜਿਹੜਾ ਬੌਲਾ ਹੀ ਆ, ਬਾਈ ਨੇ ਲਈ ਜਾਵੇਂ ਥਣ ਕਰਕੇ ਹੀ ਬਾਕੀ।
ਦੁੱਧ ਤਿੰਨਾਂ ਥਣਾ ਭਾਈ ਜ਼ਿਆਦਾ ਨਹੀਂ, 8-9 ਕਿਲੋ ਝੋਟੀ ਚਵਾਊਗੀ, ਸੋਹਣੀ ਝੋਟੀ ਆ। ਚਲੋ ਸੂਆ ਪੀ ਕੇ ਵੀਰ ਕਈ ਵੇਚ ਲੈਂਦੇ ਆ।
ਠੀਕ ਹੈ, ਠੀਕ ਹੈ ਜੀ। ਠੀਕ ਆ। ਲਓ ਜੀ, 8-9 ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਕੱਦ ਕਾਠ ਵੀ ਚੰਗਾ ਵਾ, ਬਿਲਕੁਲ ਨਵੀਂ ਝੋਟੀ ਆ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਆ।
ਹਾਂਜੀ।
ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ।
ਬਾਕੀ ਤਿੰਨਾਂ ਥਣਾਂ ਦਾ ਚਵਾ ਭਾਜੀ ਇੱਕ ਨੰਬਰ ਜੇ, ਦੁੱਧ ਇਹਦੇ ਚੋਂ ਵੀ ਆਉਂਦਾ ਜੇ ਪਾ ਜੇ ਅੱਧਾ ਕਿਲੋ ਆ ਜੇ ਬੱਚਾ ਭਾਜੀ।
ਠੀਕ ਹੈ। ਠੀਕ ਆ। ਲਓ ਜੀ, ਜੈਟ ਬਲੈਕ ਬੱਚਾ ਆ ਗਿਆ ਜੇ ਪਿੱਛੇ।
ਹਾਂਜੀ।
ਬਾਕੀ ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਤੇ ਕਰ ਸਕਦੇ ਬਾਈ ਜੀ ਚੈੱਕ ਤੁਸੀਂ।
ਆ ਵੇਖੋ।
ਚੀਰ ਹੈ ਵੀ ਅੱਖਾਂ ਵਾਲਾ ਜੇ ਚੱਡਾ। ਤੇ ਬਾਈ ਇਹਦਾ ਮੁੱਲ ਫਿਰ?
ਇਹ ਭਾਈ ਆਪ ਤੇ 82,000 ਦੀ ਲਈ, ਹੁਣ ਤੁਹਾਨੂੰ ਪਤਾ ਚੱਲਣਾ ਘਾਟੇ ਵਾਧੇ ਵੀ ਨਾਲ ਹੀ ਆ।
ਹਾਂਜੀ ਹਾਂਜੀ।
ਹਾਂਜੀ, ਵਾਧੇ ਤੇ ਚਲੋ 2-2 ਹਜ਼ਾਰ, 3-3 ਹਜ਼ਾਰ ਡੰਗਰ ਚੋਂ ਲਈਦਾ ਆ।
ਹਾਂਜੀ।
ਇਹਨੇ ਹੁਣ ਇਕੱਠਾ 15 20 ਘਟਾਉਣਾ।
ਆ ਇਹ ਤਾਂ ਗੱਲ ਹੈਗੀ ਆ।
70 ਦੀ ਦੇ ਦਈਏ ਜੱਗੇ ਭਾਜੀ?
ਕਰ ਦਈਏ 70 ਤੋਂ ਅੰਦਰ।
65 ਦੀ ਦੇ ਦਈਏ? ਹਾਂ ਨਾ ਹੀ।
ਤੇ ਹੋਰ ਹਜ਼ਾਰ ਛੱਡ ਦਈਏ।
ਭਾਈ ਅੱਗੇ ਬੜੀ ਵੱਢਣ ਡਈ ਏ।
ਕੋਈ ਗੱਲ ਨਹੀਂ, ਹੁਣ ਚਲੋ ਆਪਾਂ ਜੇ ਨਫੇ ਲੈਣੇ ਆ ਤੇ ਨੁਕਸਾਨ ਵੀ ਨਾਲ ਹੀ ਆ।
ਭਾਈ 63,000 ਦੀ ਦੇ ਦਾਂਗੇ।
ਅੱਛਾ ਜੀ।
20,000 ਰੁਪਇਆ ਵੱਢ ਕੇ ਦੇਣੀ ਆਪਾਂ।
ਠੀਕ ਆ, ਠੀਕ ਆ।
ਹਾਂਜੀ।
ਲਓ ਜੀ, ਆਹ ਵਾਲੇ ਜਿਹੜੇ ਘਾਟੇ ਆ ਨਾ, ਇਹ ਨਹੀਂ ਰਲਦੇ ਨਾਲ। ਤੇ ਚਲੋ ਆਪਾਂ ਕਹਿ ਵੀ ਦਿੰਦੇ ਆ ਵੀ ਵਪਾਰੀ ਭਰਾ ਨਫੇ ਲੈਂਦੇ ਆ, ਚਲੋ ਘਾਟੇ ਵੀ ਨਾਲ ਹੀ ਆ ਬਿਲਕੁਲ ਜਿਹੜਾ ਇਹਦਾ ਨਾਰਮਲ ਰੇਟ ਆ।
ਏਦਾਂ ਹੀ ਆ ਜੱਗੇ ਭਾਜੀ ਕੰਮ ਚੱਲਦਾ ਯਾਰ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਜੇ ਕਹੀਏ ਰੋਜ਼ ਨਫੇ ਲਈਏ, ਉਹ ਵੀ ਨਹੀਂ ਹੁੰਦੇ।
ਤੇ ਬਾਈ ਆਹ ਕਿਵੇਂ ਆ ਗਈ? ਹਾਂਜੀ ਹਾਂਜੀ।
ਆ ਮੈਂ ਭਾਜੀ ਸੂਈ ਜੇ, 9-10 ਦਿਨ ਸੂਈ ਨੂੰ ਹੋ ਗਏ, ਕੱਟੀ ਮਗਰ ਜੇ ਉਹ ਬੋਲੀ।
ਠੀਕ ਆ। ਲਓ ਜੀ, ਆਹ ਨੀਲੀ ਰਾਵੀ ਦੀ ਕੱਟੀ ਆ ਗਈ ਜੇ ਪਿੱਛੇ ਇਹਦੇ, 9 ਦਿਨ ਹੋ ਗਏ ਸੂਈ ਨੂੰ। ਇੱਕੋ ਬਾਈ ਦੁੱਧ?
8 ਕਿਲੋ ਦੁੱਧ ਜੇ ਭਾਜੀ ਪੱਕਾ ਮੈਂ ਕੋ।
ਅੱਛਾ ਜੀ।
ਹਾਂਜੀ।
ਲਓ ਜੀ, 8 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਬਾਈ ਕਿੰਨਾ ਭਰ ਜੂ ਦੁੱਧ ਇਹ?
ਭਾਈ ਜ਼ਿਆਦਾ ਨਹੀਂ, 11-12 ਕਿਲੋ ਆ ਤੇ ਮਹੀਂ ਆਊ, ਮਹੀਂ ਸਾਂਭਣ ਵਾਲੀ ਆ।
ਅੱਛਾ ਜੀ।
ਹਾਂਜੀ।
ਲਓ ਜੀ, ਨੀਲੀ ਰਾਵੀ ਦੀ ਆ ਗਈ ਜੇ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਹੈ ਸਿੰਗਲ ਹੱਡੀ ਆ।
ਕੱਦ ਵਜਨ ਵੇਖ ਲਓ ਭਾਜੀ।
ਸੂਆ ਬਾਈ ਕਿੰਨਵਾਂ ਸੂਈ, ਤੀਸਰਾ?
ਸੂਆ ਤੀਸਰਾ ਭਾਈ ਸੂਈ ਜੇ।
ਅੱਛਾ ਜੀ।
ਸਾਰਾ ਸਿਆਲ ਚੋ ਕੇ ਭਾਜੀ ਲੋੜਿਓ ਮਗਰੋਂ ਮੈਂ 60,000 ਦੀ ਜਿਹਨੂੰ ਮਰਜ਼ੀ ਦੇ ਦੇਣੀ, ਜਿੱਡੀ ਬਾਡੀ ਮੈਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ ਤੇ 10 11 ਲੀਟਰ ਜਿਹੜਾ ਦੁੱਧ ਭਰੀ ਜਾਊਗੀ। ਤੇ ਸੂਆ ਤੀਸਰਾ ਸੂਈ ਆ ਤੇ ਸੂਈ ਨੂੰ ਕੋਈ 9 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਤੇ ਅਜੇ 8 ਲੀਟਰ ਦੁੱਧ ਤਿਆਰ ਇਹਦੇ ਕੋਲ। ਚਲੋ ਕੋਈ ਚੰਗੀ ਸਾਂਭ ਕਰ ਲੂਗਾ ਭਰਾ ਤੇ ਚਲੋ ਦੁੱਧ ਚੰਗਾ।
ਸੁਭਾਅ ਭਾਜੀ ਵੇਖ ਲਓ। ਇਹਦੇ ਭਾਜੀ ਆ ਬਹਿਣੀ ਵਾਲੇ ਅਗਲੇ ਥਾਂ ਚ ਨਾ ਪੰਜਾਂ ਚੋਂ ਧਾਰਾਂ ਦਾ ਫਰਕ ਹੈਗਾ ਜੇ।
ਅੱਛਾ ਜੀ।
ਕੋਈ ਵੀਰ ਘਰ ਵਾਲਾ ਆਵੇ, ਅਗਲਾ ਪਹਿਲਾ ਚੋ ਕੇ ਵੀ ਲਾਈਦਾ, ਪਰ ਜਿਹੜੀ ਗੱਲ ਆਪਾਂ ਪਹਿਲਾਂ ਦੱਸ ਦੇਣੀ ਉਹਦੇ ਨਾਲ ਦੀ ਰੀਸ ਨਹੀਂ ਭਾਜੀ।
ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ, ਸਿਆਣੀ ਗੱਲ ਆ ਜੀ, ਸੱਚ ਦੱਸਣਾ ਚਾਹੀਦਾ।
ਹਾਂਜੀ, ਪਰਲੇ ਅਗਲੇ ਥਾਂ 'ਚ ਪੰਜਾਂ ਚੌਹਾਂ ਦਾ ਇਹ ਨਹੀਂ ਵੀ ਜ਼ਿਆਦਾ ਹੋਊਗਾ, ਪੰਜਾਂ ਚੌਂ ਧਾਰਾਂ ਦਾ ਇਹ ਆਪਾਂ ਦੱਸ ਕੇ ਦੇਣੀ ਆ, ਕੱਲ ਨੂੰ ਵੀਰ ਕੋਈ ਲਾਂਭਾ ਨਾ ਦੇਵੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਿਆਣੀ ਗੱਲ। ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ 80 85 ਭਾਵੇਂ ਜੋ ਮਰਜ਼ੀ ਕਰ ਲੈਂਦੇ, ਧਾਰਾਂ ਬਰਾਬਰ ਹੁੰਦੀਆਂ ਨੇ।
ਹਾਂਜੀ।
ਹੁਣ ਮੁੱਲ 75,000 ਜੀ, 72,000 ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ। ਠੀਕ ਆ। ਲਓ ਜੀ, 72,000 ਦੀ ਬਿਲਕੁਲ ਹੀ ਇਹਦਾ ਵੀ ਰੇਟ ਜਿਹੜਾ।
70 ਦੀ ਜਾਨ ਦੋ ਭਾਈ, ਹਾਂ ਨਾ ਹੀ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ 70,000 ਦੀ।
ਹਾਂਜੀ, 60,000 ਦੀ ਏਡੀ ਮੈਂ ਭਾਈ ਜਦੋਂ ਮਰਜ਼ੀ ਵੇਚ ਲਈਦੀ, ਤੁਸੀਂ ਸਿਆਣਾ ਜੀ।
ਤੇ ਬਿਲਕੁਲ ਬਿਲਕੁਲ ਜੀ, ਜਿੰਨਾ ਕੱਦ ਵਜਨ ਆ। ਤੇ ਬਾਈ ਆਹ ਕਿਵੇਂ ਆ ਗਈ ਐਂਡ ਤੇ ਝੋਟੀ ਕਿਵੇਂ?
ਦੁੱਧ 9-10 ਕਿਲੋ ਭਰੀ ਜਾਣਾ। ਇਹ ਭਾਜੀ 1 ਮਹੀਨਾ ਕੱਚੀ ਝੋਟੀ ਜੇ।
ਅੱਛਾ ਜੀ।
ਹਾਂਜੀ,
ਲਓ ਜੀ, ਇੱਕ ਮਹੀਨਾ ਕੱਚੀ ਆ। ਸੂਆ ਬਾਈ ਕਿੰਨਵਾਂ ਸੂਜੂਗੀ?
ਸੂਆ ਦੂਜਾ ਸੂਣਾ ਝੋਟੀ ਦਾ ਭਾਜੀ, ਇਹ ਵੀ ਨੀਲੀ ਚ ਆਉਂਦੀ ਏ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਨੀਲੀ ਦਾ ਪੱਖ ਰੱਖਦੀ ਹੈ ਤੇ ਕੱਦ ਜਿਹੜਾ ਬਹੁਤ ਹੀ ਤਗੜਾ ਕੀਤਾ ਕਰਮ ਵਾਲੀ ਨੇ। ਪਿੱਠ ਪੂੜਾ ਰਹਿਣ ਮੰਜਾ ਡਹਿੰਦਾ ਵਾ। ਤੇ ਬਾਈ ਕਿੰਨੇ ਦੁੱਧ ਵਾਲੀ ਏ?
ਦੁੱਧ ਭਾਜੀ ਨੇ ਪਹਿਲਾਂ ਨਾ 11-12 ਕਿਲੋ ਭਰਿਆ, ਕਿ 13-14 ਕਿਲੋ ਵਾਲੀ ਝੋਟੀ ਏ।
ਅੱਛਾ ਜੀ।
ਵੱਡੀ ਝੋਟੀ ਆ, ਇਹ ਵੀ ਛੋਟੀ ਨਾ ਕੋਈ ਵੀਰ ਮੰਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਦੁੱਧ ਭਰੂਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਬੜੀਆਂ ਜ਼ਿਆਦਾ ਜੇ ਹਵਾਨੇ ਤੇ।
ਤੇ ਇੱਕ ਮਹੀਨਾ ਜੇ ਪੂਰਾ ਕੱਚੀ ਆ।
ਮੇਰਾ ਵੀਰ ਕੋ ਖੜ ਕੇ ਸਾਹਮਣੇ 15-20 ਹਜ਼ਾਰ ਝੋਟੀ ਛੱਡੂਗੀ। ਕੱਦ ਵੇਖੋ ਭਾਈ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ ਕੱਦ ਕੁੱਦ ਜਿਹੜਾ ਬਹੁਤ ਹੀ ਬਾਕਮਾਲ ਹੋਇਆ ਪਿਆ ਵਾ।
ਤਿਆਰ ਹੋਈ ਝੋਟੀ ਭਾਜੀ ਲੱਖੋਂ ਬਾਹਰ ਜਿਹਨੂੰ ਮਰਜ਼ੀ ਦੇ ਦਈਦੀ ਆ। ਹੁਣ ਸਾਂਭ ਛੱਡ ਕੇ ਦਵਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਕੀ ਰੇਟ ਹੋਣਾ?
ਮੁੱਲ 80 85 ਜੋ ਮਰਜ਼ੀ ਕਰੀਏ, 75 ਦੀ ਦੇ ਦਈਏ।
ਹੋਰ ਕਰ ਦਈਏ?
70 ਦੀ ਮੇਰਾ ਵੀਰ ਕੋਈ ਆ ਲੈ ਜੇ, ਭਾਵੇਂ ਉਹ ਲੈ ਜੇ। 70 70 ਹਜ਼ਾਰ ਦੀਆਂ ਮਈਆਂ ਭਾਈ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 70 70 ਹਜ਼ਾਰ ਦੀਆਂ।
1.40 ਦੀਆਂ ਦੋਵੇਂ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਬਾਈ ਦੇ। ਤੇ ਹਾਂਜੀ ਹਾਂਜੀ।
ਬਾਕੀ ਵੱਡੀ ਭਾਈ ਝੋਟੀ ਐ ਵੀ ਵੇਖ ਲਓ। ਤੇ ਬੇਨਤੀ ਆਪਣੀ ਹਰ ਵੀਡੀਓ 'ਚ ਹੁੰਦੀ, ਚੋ ਕੇ ਖੜੋ, ਟਿੱਪ ਕੇ ਖੜੋ, ਪਾਸ ਕਰਕੇ ਖੜੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਹਰ ਵੀਡੀਓ ਦੇ ਵਿੱਚ ਬਾਈ ਦੀ ਇਹੋ ਬੇਨਤੀ ਹੁੰਦੀ ਹੈ, ਬਹੁਤ ਹੀ ਚੰਗੀ ਗੱਲ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।